ਸੋ ਦਰਸ਼ਕੋ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ ਤੇ ਸਿੱਧਾ ਪ੍ਰਸਾਰਣ ਅੱਜ ਸਰੀ ਤੋਂ ਸਿੱਖ ਡੇ ਪਰੇਡ ਦਾ, ਔਰ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚੀ ਹੋਈ ਆ ਔਰ ਬਹੁਤ ਸਾਰੇ ਸਪਾਂਸਰਸ ਨੇ ਸਾਡੇ, ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਅਸੀਂ ਇਹ ਪਰੇਡ ਜਿਹੜੀ ਲਾਈਵ ਟੈਲੀਕਾਸਟ ਕਰ ਰਹੇ ਹਾਂ, ਔਰ ਪੂਰੀ ਟੀਮ ਔਰ ਕਿੰਗ ਟਰੱਕਿੰਗ ਤੋਂ ਪੂਰੀ ਟੀਮ ਔਰ ਸਾਨੂੰ ਵੀ ਖਾਸ ਸਹਿਯੋਗ ਦਿੱਤਾ, ਇਹਨਾਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਹੈ। ਅ, ਵੀਰ ਜੀ, ਇਹ ਦੱਸਿਓ ਕਿ ਪਹਿਲਾਂ ਨਾਮ ਕੀ ਤੁਹਾਡਾ?
ਸਾਡਾ ਹੈਗਾ ਜੀ ਕਿੰਗ ਸਟੋਨ ਸਲਿੰਗਰ ਲਿਮਟਿਡ ਕੰਪਨੀ ਦਾ ਨਾਮ, ਤੇ ਅਸੀਂ ਗ੍ਰੈਵਲ, ਸੈਂਡ, ਟੌਪ ਸੋਲ ਵਗੈਰਾ ਡਿਲੀਵਰ ਕਰਨ ਦਾ ਕੰਮ ਕਰਦੇ ਹਾਂ। ਨਵੇਂ ਘਰ ਬਣਦੇ ਨੇ, ਬਿਲਡਿੰਗ, ਹਾਈ ਰਾਈਜ਼ ਬਿਲਡਿੰਗਾਂ ਬਣਦੀਆਂ, ਉਹਦੇ ਲਈ ਅਸੀਂ ਸਰਵਿਸ ਦਿੰਦੇ ਹਾਂ। ਤੇ ਅਸੀਂ ਇਹ ਦੋ ਹਜ਼ਾਰ ਪੰਦਰਾਂ ਚੋਂ ਸ਼ੁਰੂ ਕੀਤੀ ਸੀ ਤੇ ਹੁਣ ਦੇਖ ਲਓ ਵੀ ਅੱਜ ਦੋ ਹਜ਼ਾਰ ਚੌਵੀ ਹੋ ਗਿਆ, ਇੰਨੇ ਸਾਲ ਹੋ ਗਏ ਸਾਨੂੰ ਲੰਗਰ, ਦੋ ਹਜ਼ਾਰ ਦੋ ਚਾਰ ਤੋਂ ਅਸੀਂ ਲੰਗਰ ਲਾ ਰਹੇ ਹਾਂ।
ਤੇ ਕਿਵੇਂ ਲੱਗਦਾ ਹੈ ਇੱਥੇ ਖਾਸ ਤੌਰ ਤੇ ਬਿਜ਼ਨਸ ਵੀ ਜ਼ਿਆਦਾ ਟਰੱਕਿੰਗ ਦਾ ਹੀ ਹੈ ਨਾ, ਲੋ- ਆਪਣੇ ਭਰਾ ਜਿਹੜੇ ਜ਼ਿਆਦਾ ਟਰੱਕਿੰਗ ਨਾਲ ਜੁੜੇ ਹੋਏ ਹਨਾ, ਔਰ ਇੰਨੀ ਗਿਣਤੀ ਦੇ ਵਿੱਚ ਜਦੋਂ ਸੰਗਤ ਆਉਂਦੀ ਆ ਔਰ ਇੱਥੇ ਤੁਹਾਡੇ ਵੱਲੋਂ ਹੋਰ ਸਹਿਯੋਗੀ ਸੱਜਣਾ ਵੱਲੋਂ ਲੰਗਰ ਲਾਏ ਜਾਂਦੇ ਹਨਾ, ਕਿਵੇਂ ਲੱਗਦਾ ਵੀ ਪੰਜਾਬ ਤੋਂ ਬਾਹਰ ਸਰੀ ਦੇ ਵਿੱਚ ਹੁਣ ਇੱਕ ਹੋਰ ਪੰਜਾਬ ਬਣਿਆ ਹੋਇਆ?
ਇਹ ਬਿਲਕੁਲ ਜੀ ਪੰਜਾਬ ਇਹ ਬਣ ਗਿਆ, ਕਿਉਂਕਿ ਅੱਜ ਅੱਠ ਦਸ ਲੱਖ ਬੰਦੇ ਨੇ ਇੱਥੇ ਇਕੱਠਾ ਹੋਣਾ ਤੇ ਲੋਕਾਂ ਨੇ ਬਸ ਦਿਲੋਂ ਲੰਗਰ ਲਾਏ ਹੋਏ ਨੇ। ਇਹ ਅਸੀਂ ਨਹੀਂ ਇਕੱਲਿਆਂ ਨੇ ਲਾਇਆ, ਬਹੁਤ ਹਜ਼ਾਰਾਂ ਲੰਗਰ ਲੱਗੇ ਹੋਏ ਨੇ ਇੱਥੇ, ਮਤਲਬ ਬਹੁਤ ਵਧੀਆ ਲੱਗ ਰਿਹਾ, ਦੂਜਾ ਪੰਜਾਬ ਇੱਥੇ ਬਣ ਗਿਆ ਜੀ।
ਬਾਈ ਜੀ, ਤੁਹਾਡਾ ਕੀ ਨਾਮ ਪਹਿਲਾਂ ਦੱਸੋ?
ਮੇਰਾ ਨਾਮ ਸੰਦੀਪ ਮਾਨ ਹੈ ਜੀ।
ਕਿਹੜੇ ਪਿੰਡ ਨੂੰ ਬਿਲੋਂਗ ਕਰਦੇ?
ਅਸੀਂ ਜਲੰਧਰ ਇਲਾਕੇ ਨੂੰ ਬਿਲੋਂਗ ਕਰਦੇ ਆ ਜੀ।
ਇੱਥੇ ਐ ਨਹੀਂ ਲੱਗਦਾ ਵੀ ਇਹ ਜਲੰਧਰ ਦਾ ਏਰੀਆ ਹੀ ਆ, ਕੋਈ ਨਾ ਕੋਈ ਮਾਡਲ ਟਾਊਨ ਹੀ ਫਿਰਦੇ ਹੋਈ ਆ, ਲੱਗਦਾ ਹੀ ਨਹੀਂ ਸਰੀ ਆ ਕਿਸੇ ਪਾਸਿਓਂ?
ਦੇਖੋ ਜੀ, ਸਰੀ ਹੁਣ ਇਦਾਂ ਦਾ ਇੱਕ ਟਾਊਨ ਬਣ ਚੁੱਕਾ, ਮੈਂ ਇਕੱਲਾ ਸਰੀ ਨਹੀਂ ਕਹਿ ਰਿਹਾ, ਪੂਰੇ ਵਰਲਡ ਦੇ ਵਿੱਚ ਇਦਾਂ ਦਾ ਨਗਰ ਕੀਰਤਨ ਅੱਜ ਤੱਕ ਮੇਰੇ ਖਿਆਲ ਨਹੀਂ ਕਿਸੇ ਨੇ ਦੇਖਿਆ ਹੋਊਗਾ। ਸੱਤ ਅੱਠ ਲੱਖ ਬੰਦੇ ਦੀ ਸੰਗਤ ਇੰਨੀ ਸਾਹਮਣੇ ਵੀ ਬਹੁਤ ਵੱਡੀ ਗੱਲ ਆ, ਤੇ ਬਾਕੀ ਆਪਣੇ ਵੀਰਾਂ ਦਾ ਬੜਾ ਸੰਯੋਗ ਆ ਜਿਹੜੇ ਵੱਖ-ਵੱਖ ਸਟਾਲਾਂ ਦੇ ਉੱਤੇ ਸੇਵਾ ਆਪਣੀ ਨਿਭਾ ਰਹੇ ਆ।
ਤੇ ਨਾਲ ਦੀ ਨਾਲ ਆਪਣੇ ਰਿਐਕਸ਼ਨ ਦੱਸੋ, ਤੁਸੀਂ ਕਿੰਨੇ ਕੁ ਸਾਲਾਂ ਤੋਂ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਰਹੇ ਹੋ ਤੇ ਹਰ ਸਾਲ ਪਰੇਡ ਦੇ ਵਿੱਚ ਕੀ ਕੀ ਚੇਂਜ ਤੁਹਾਨੂੰ ਵੇਖਣ ਨੂੰ ਮਿਲਦਾ?
ਅਸੀਂ ਭਾਜੀ ਦੋ ਹਜ਼ਾਰ ਅੱਠ ਦੇ ਵਿੱਚ ਇਹੋ ਸ਼ੁਰੂ ਕੀਤਾ ਸੀ, ਉਸ ਤੋਂ ਲਗਾਤਾਰ ਹੀ ਨਿਰੰਤਰ ਅਸੀਂ ਵੱਖ-ਵੱਖ ਸਟਾਲ ਜਿਹੜਾ ਲਾਈ ਜਾ ਰਹੇ ਹਾਂ। ਇਸ ਸ- ਬਾਬੇ ਦੀ ਕਿਰਪਾ ਵਾ, ਉਹੀ ਸਾਨੂੰ ਸੇਵਾ ਦੇ ਰਿਹਾ ਵਾ। ਤੇ ਚੇਂਜਸ ਜੇ ਤੁਸੀਂ ਪੁੱਛ ਰਹੇ ਆ ਤਾਂ ਦਿਨੋਂ ਦਿਨ ਦ- ਹਰ ਸਾਲ ਸੰਗਤ ਇੱਥੇ ਵੱਧਦੀ ਆ, ਘਟਦੀ ਨਹੀਂ ਹੈਗੀ। ਤਾਂ ਪਿਛਲੇ ਸਾਲ ਪੰਜ ਲੱਖ ਦੇ ਕਰੀਬ ਰਿਕਾਰਡ ਪੈਦਾ ਹੋਇਆ ਸੀ, ਐਤਕੀ ਮੇਰੇ ਖਿਆਲ ਸੱਤ ਤੋਂ ਅੱਠ ਲੱਖ ਦੇ ਵਿੱਚ। ਵੱਖਰੇ ਵੱਖਰੇ ਤਰ੍ਹਾਂ ਦੇ ਸਟਾਲ, ਉਹਦੇ ਵਿੱਚ ਸਿੱਖਿਆ ਵੀ ਮਿਲਦੀ ਆਪਾਂ ਨੂੰ, ਆਪਣੇ ਕਈ ਤਰ੍ਹਾਂ ਦੇ ਫਲੋਟ ਇੱਦਾਂ ਦੇ, ਉਹਦੇ ਵਿੱਚ ਐਜੂਕੇਸ਼ਨ ਵੀ ਆ, ਆਪਣੇ ਜਬ ਪੰਜਾਬ ਨੂੰ ਪ੍ਰਮੋਟ ਕਰਨ ਵਾਲੇ, ਸੱਭਿਆਚਾਰ ਨੂੰ ਪ੍ਰਮੋਟ ਕਰਨ ਵਾਲੇ ਫਲੋਟ ਉਹਦੇ ਵਿੱਚ ਦੇਖਣ ਨੂੰ ਮਿਲਦੇ ਆ।
ਔਰ ਅ, ਅ, ਸਿੱਧਾ ਪ੍ਰਸਾਰਣ ਜਾ ਰਿਹਾ ਇਸ ਟਾਈਮ ਚੈਨਲ ਪੰਜਾਬੀ ਤੇ, ਤੁਹਾਡਾ ਕੀ ਮੈਸੇਜ ਆ ਸਾਰੇ ਜਿਹੜੇ ਘਰਾਂ ਦੇ ਵਿੱਚ ਬੈਠੇ ਹੋਏ ਦਰਸ਼ਕ ਦੇਖ ਰਹੇ ਨੇ?
ਅ, ਬਿਲਕੁਲ ਜੀ, ਮੈਂ ਤਾਂ ਇਹੀ ਕਹਿ- ਅ, ਕਹਿਣਾ ਵੀ ਸਾਰਿਆਂ ਨੂੰ ਉਰੇ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ ਨਗਰ ਕੀਰਤਨ ਦੇ ਵਿੱਚ। ਜਿਹੜਾ ਨਹੀਂ ਵੀ ਆਇਆ ਉਹ ਤੁਹਾਡੇ ਚੈਨਲ ਦੇ ਥਰੂ ਟੀਵੀ ਤੇ ਵੀ ਬ- ਦੇਖ ਸਕਦੇ ਨੇ ਘਰੇ ਬੈਠੇ ਵੀ, ਜਿਵੇਂ ਬਜ਼ੁਰਗ ਨੇ। ਬਾਕੀ ਸਫਾਈ ਦਾ ਸਾਰੇ ਖਾਸ ਧਿਆਨ ਰੱਖਿਓ, ਗਾਰਬੇਜ ਜਿੰਨਾ ਵੀ ਆ ਸਾਰੇ ਗਾਰਬੇਜ ਬੰਨੇ ਹੋਏ ਨੇ ਉਹਨਾਂ ਵਿੱਚ ਪਾਇਓ, ਖਾਸ ਕਰ ਸਫਾਈ ਦਾ ਸਾਰੇ ਧਿਆਨ ਰੱਖਣ ਜੀ।
ਬਿਲਕੁਲ ਬਿਲਕੁਲ। ਸੋ ਦਰਸ਼ਕੋ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ ਤੇ ਖਾਲਸਾ ਸਾਜਨਾ ਦਿਵਸ ਅੱਜ ਮਨਾਇਆ ਜਾ ਰਿਹਾ ਹੈ ਸਰੀ ਦੇ ਵਿੱਚ ਔਰ ਇਦਾਂ ਲੱਗ ਰਿਹਾ ਜਿਵੇਂ ਅਸੀਂ ਪੰਜਾਬ ਦੇ ਕ- ਅਨੰਦਪੁਰ ਸਾਹਿਬ ਦੇ ਵਿੱਚ ਅੱਜ ਅਸੀਂ ਅ, ਸਾਰੇ ਇਕੱਠੇ ਹੋ ਕੇ ਖਾਲਸਾ ਦਿ- ਅ, ਸਾਜਨਾ ਦਿਵਸ ਮਨਾ ਰਹੀ ਹੋਈ ਹੈ। ਵਿਸਾਖੀ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ। ਇਸੇ ਤਰ੍ਹਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅੱਜ ਸਿੱਧਾ ਪ੍ਰਸਾਰਣ ਤੁਸੀਂ ਦੇਖ ਰਹੇ ਹੋ। ਆਓ ਹੋਰ ਵੀ ਝਾਕੀਆਂ, ਹੋਰ ਵੀ ਅਲੌਕਿਕ ਨਜ਼ਾਰਾ ਵੇਖਦੇ ਹਾਂ ਚੈਨਲ ਪੰਜਾਬੀ ਤੇ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।